ਔਰ ਡੀਸੀਪੀ ਜਸਕਰ ਸਿੰਘ ਤੇਜਾ ਜੀ ਦੇ ਦਿਸ਼ਾ ਨਿਰਦੇਸ਼ੇ ਜਿਹੜੇ ਹੈਗੇ ਲੁਧਿਆਣਾ ਮਿਸ਼ਨਰੇਟ ਪੁਲਿਸ ਨੇ ਜਿਹੜੀ ਹੈਗੀ ਹੈ ਇੱਕ ਲੁੱਟਖੋਹਾਂ ਕਰਨ ਵਾਲੇ ਗੈਂਗ ਦੇ ਪੰਜ ਮੈਂਬਰ ਫੜਨ ਵਿੱਚ ਬੜੀ ਵੱਡੀ ਸਫਲਤਾ ਹਾਸਲ ਕੀਤੀ ਹੈ ਔਰ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ 270 ਨੰਬਰ ਮੁਕੱਦਮਾ ਜਿਹੜਾ ਹੈਗਾ ਉਹ ਦਰਜ ਕੀਤਾ ਹੈਗਾ 304 ਸਬਸੈਕਸ਼ਨ 2 ਬੀ ਐਨਐਸਐਸ ਤੇ ਤੇ ਤਦੀ ठाਣਾ ਆਪਣਾ ਹੈਗਾ ਡਿਵੀਜ਼ਨ ਨੰਬਰ 7 ਔਰ ਇਹਦੇ ਵਿੱਚ ਜਿਹੜੇ ਅਸੀਂ ਪੰਜ ਦੋਸ਼ੀ ਫੜੇ ਨੇ ਇਹਦੇ ਵਿੱਚ ਇੱਕ ਹੈਰਾਨੀ ਕਰਨ ਵਾਲੀ ਹੈ ਕਿ ਦੋ ਇਹਨਾਂ ਦੇ ਵਿੱਚੋਂ ਜਿਹੜੀਆਂ ਹੈਗੀਆਂ ਫੀਮੇਲਸ ਵੀ ਹੈਗੀਆਂ ਨੇ ਜਿਹੜੀਆਂ ਇਸ ਵਿਰੋਧੀਆਂ ਮੈਂਬਰ ਸੀਗੀਆਂ ਫੜੇ ਗਏ ਵਿਅਕਤੀ ਜਿਹੜੇ ਹੈਗੇ ਨੇ ਵਿਕਰਮਜੀਤ ਸਿੰਘ ਉਰਫ सोनू ਹੈਗਾ ਜਿਹੜਾ ਕਿ ਰਹਿਣ ਵਾਲਾ ਅੰਮ੍ਰਿਤਸਰ ਦਾ ਹੈਗਾ ਪਰ ਫਿਲਹਾਲ ਜਿਹੜਾ ਸੀਗਾ ਇਹ ਆਪਣੇ ਚੀਮਾ ਚੌਂਕ ਲੁਧਿਆਣਾ ਆ ਕੇ ਰਹਿ ਰਿਹਾ ਸੀਗਾ ਇਸ ਤੋਂ ਇਲਾਵਾ ਇਹਦੇ ਨਾਲ ਅਮਿਤ ਚੋਹਾਨ ਔਰ ਜਿਹੜਾ ਬਾਬਾ ਜੀਵਨ ਸਿੰਘ ਨਗਰ ਤਾਜਪੁਰ ਰੋਡ ਲੁਧਿਆਣਾ ਦਾ ਹੈਗਾ ਤਾਂ ਨਿਕਲ ਕੁਮਾਰ ਹੈਗਾ ਜਿਹੜਾ ਟਿੱਬੇ ਰੋਡ ਦਾ ਰਹਿਣ ਵਾਲਾ ਹੈ ਸੋ ਇਸ ਤਰ੍ਹਾਂ ਇਹਨਾਂ ਨੇ ਗੈਂਗ ਬਣਾਇਆ ਸੀਗਾ ਰਾਤ ਨੂੰ ਜਿਹੜੇ ਲੁੱਟਾਂ ਸੌਂ ਸਾਦੇ ਸੀਗੇ ਇਹਨੂੰ ਗ੍ਰਿਫਟਾਰ ਕਰਕੇ ਇਹਨਾਂ ਦੇ ਕੋਲੋਂ ਅਸੀਂ ਜਿਹੜੀਆਂ ਹੈਗੀਆਂ ਤਿੰਨ ਐਕਟਿਵ ਜਿਹੜੀ ਹੈਗੀਆਂ ਬਿੜਾ ਨੰਬਰੀ ਦੋ ਮੋਟਰਸਾਈਕਲ ਔਰ ਛੇ ਮੋਬਾਈਲ ਜਿਹੜੇ ਹੈਗੇ ਨੇ ਬਰਾਮਦ ਕੀਤੇ ਆ ਔਰ ਇਸ ਤੋਂ ਇਲਾਵਾ ਜਿਹੜੇ ਵਾਦਦਾਤੇ ਕਰਦੇ ਸੀਗੇ ਦੱਤਰ ਵਰਤਦੇ ਸੀਗੇ ਉਹ ਵੀ ਇਹਨਾਂ ਦੇ ਕੋਲੋਂ ਦੋ ਤੱਤਰ ਜਿਹੜੇ ਆ ਬਰਾਮਦ ਕੀਤੇ ਆ ਸੋ ਇਸ ਤਰੀਕੇ ਨਾਲ ਜਿਹੜੇ ਅਸੀਂ ਆ ਗਿਆ ਜ਼ੋਨ 4 ਦੇ ਵਿੱਚ ਜਿਹੜੇ ਕਾਫੀ ਜਿਹੜਾ ਟਿੱਬਾ ਥਾਣੇ ਦੇ ਵਿੱਚ ਤੈਨ ਆਪਣੇ 7 ਨੰਬਰ اور ਮੋਤੀ ਨਗਰ ਏਰੀਆ ਫੋਕਲ ਪੁਆਇੰਟ ਦੇ ਵਿੱਚ ਜਿਹੜੀਆਂ ਆਵਾਜ਼ਾਂ ਤਾਂ ਹੋ ਰਹੀਆਂ ਸੀਗੀਆਂ ਉਹਨਾਂ ਦਾ ਗੈਂਗ ਜਿਹੜਾ ਟ੍ਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਆ ਸਫਲਤਾ ਹਾਸਲ ਕੀਤੀ ਔਰ ਇਹਦੇ ਵਿੱਚ ਅਸੀਂ ਜਿਹੜੀਆਂ ਹੈਗੀਆਂ ਫਿਰ ਤਿੰਨ ਐਕਟਿਵਾ ਦੋ ਮੋਟਰਸਾਈਕਲ ਔਰ ਛੇ ਮੋਬਾਈਲ ਜਿਹੜੇ ਕੋਹ ਕੀਤੇ ਗਏ ਸੀ ਇਸ ਗੈਂਗ ਵੱਲੋਂ ਉਹ ਜਿਹੜੇ ਆ ਗ੍ਰਿਫਤਾਰ ਕਰਕੇ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਸਰੇ ਕੁਝ ਕਿਸੇ ਤਰ੍ਹਾਂ ਪਤਾ ਲੱਗਿਆ ਕਿ ਇਹਨਾਂ ਨੇ ਕਈ ਕਈ ਵਾਰ ਦੇ ਬਾਅਦ ਕਿ ਇਹਦੇ ਹੁਣ ਤੱਕ ਕਿੰਨੀ ਬਾਤਾਂ ਤੋਂ ਜੰਮ ਗਈਆਂ ਹੁਣ ਤੱਕ ਮੈਂ ਤੁਹਾਨੂੰ ਦੱਸ ਦਿੰਦਾ 12 ਬਾਤਾਂ ਤੱਕ ਨੂੰ ਇੰਜਾਮ ਕੀਤਾ ਹੈ 12 ਜਿਹੜੀਆਂ ਹੈਗੀਆਂ ਮੈਂ ਏਰੀਆ ਦੱਸ ਦਿੰਦਾ ਕਿ ਵੀ ਸਪੈਸੀਫਿਕਲੀ ਮੈਂ ਦੱਸਾਂਗਾ ਤਾਂ ਫਿਰ ਮੇਰੀ ਜਿਹੜੀ ਇਨਵੈਸਟੀਗੇਸ਼ਨ ਉੱਪਰਭਾਵਤ ਹੁੰਦੀ ਹੈ ਉਹਦੇ ਹੱਲ ਹੈਗਾ ਕਿ ਡਿਵੀਜ਼ਨ ਨੰਬਰ 7 ਦੇ ਏਰੀਆ ਦੇ ਵਿੱਚ ਟੱਬੇ ਦੇ ਵਿੱਚ ਮੋਤੀ ਨਗਰ ਤੇ ਫੋਕਲ ਪੁਆਇੰਟ ਏਰੀਆ ਦੇ ਵਿੱਚ ਜ਼ਿਆਦਾ ਇਹਨਾਂ ਨੇ ਜਿਹੜੀਆਂ ਬਾਤਾਂ ਕੀਤੀਆਂ ਸੀ ਇਹਨਾਂ ਦੀਆਂ ਬਾਤਾਂ ਰਾਤ ਦੇ ਸਮੇਂ ਜ਼ਿਆਦਾ ਹੁੰਦੀਆਂ ਸੀਗੀਆਂ ਦੱਸ ਰਿਹਾ ਇਹਨਾਂ ਦੇ ਕੋਲ ਹੁੰਦਾ ਸੀ ਕਈ ਆ ਰਹੀਏ ਜਿਹੜੀ ਲੇਬਰ ਕਲਾਸ ਪ੍ਰੈਕਟਿਕ ਕੋਈ ਵੀ ਜਾਂਦਾ ਉਹਨਾਂ ਦਾਤਰ ਵਿਖਾ ਕੇ ਜਿਹੜੇ ਲੁੱਟਾਂ ਖੋਹਾਂ ਕਰਦੇ ਸੀਗੇ ਇਹ ਦੇਖੇ ਰਹੇ ਹਾਂ ਤੇ ਜਿਹੜਾ ਸੀਗਾ ਮੋਟਰਸਪੋਰਟਸ ਬੇਸਿਕਲੀ ਸਾਰੇ ਐਗਜ਼ਾਮਪਲ ਬੇਸਿਕਲੀ ਬਾਕੀ ਚਾਰੇ ਲੁਧਿਆਣੇ ਦੇ ਹੈਗੇ ਨੇ ਇੱਕ ਬੰਦਾ ਜਿਹੜਾ ਅਮਰਸਾਰਾ ਪਰ ਫਿਲਹਾਲ ਉਹ ਵੀ ਜਿਹੜਾ ਚੀਮਾ ਚੌਕ ਲੁਧਿਆਣੇ ਦਾ ਹੀ ਰਹਿਣ ਵਾਲਾ ਇਹਨਾਂ ਦੇ ਸਾਰਿਆਂ ਦਾ ਇੱਥੇ ਸੀ ਪੈਂਟਰੋਸ ਸੀ ਸਰ ਇਹਨਾਂ ਦੀ ਉਮਰ ਕਿੰਨੀ ਕੰਪਿਊਟਰ ਸਟੱਡੀ ਜਿਹੜੀ ਇਹਨਾਂ ਦੀ ਉਮਰ ਜਿਹੜੀ ਹੈ ਪੁੱਛ ਕੇ ਇਸ ਤੋਂ ਜਿਹੜੀ ਹੈਗੀ ਆ ਉਹ 18 ਤੋਂ 20 ਸਾਲ ਦੇ ਵਿੱਚ ਵਿੱਚ ਹੀ ਹੈ ਸਾਰੇ ਤਰੇ ਲੁੱਟਣਾ ਕਰਨਾ ਮੋਟੇ ਕੀ ਜੀਆ ਕਿਉਂ ਕਰਦੇ ਨੇ ਤੇ ਕੋ ਹਮੇਸ਼ਾ ਜਿਹੜਾ ਕ੍ਰਾਈਮ ਹੁੰਦਾ ਉਹ ਪੈਸੇ ਦੇ ਕਰਕੇ ਹੀ ਹੁੰਦਾ ਜਾਂ ਉਸ ਐਂਗਲ ਤੋਂ ਹੀ ਹੁੰਦਾ ਹੈ ਸੋ ਇਹ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਇਹਨਾਂ ਨੂੰ ਜਿਹੜਾ ਸੀਗਾ ਮੋਬਾਈਲ ਲੈਣੇ ਮੋਟਰਸਾਈਕਲ ਐਕਟਵਾ ਲੈਣੇ ਇਹਨਾਂ ਦੇ ਲਈ ਸੀ ਉਸ ਜੀ ਨੂੰ ਇਹ ਪੈਸੇ ਦੇ ਦੇ ਰਹੇ ਸੀ ਉਹ ਸਰ ਨਸ਼ੇ ਦੇ ਵੀ ਆਦੇ ਆਦੇ ਨੇ ਫਿਲਹਾਲ ਤੱਕ ਨਸ਼ੇ ਦੀ ਵਾਲੀ ਜਿਹੜੀ ਗੱਲ ਕੋਈ ਨਹੀਂ ਨਜ਼ਰ ਆਈ ਪਰ ਫਿਰ ਵੀ ਇਹਨਾਂ ਦਾ ਮੈਡੀਕਲ ਕਰਵਾ ਕੇ ਉਹਨਾਂ ਕੀ ਜਿਹੜੀ ਪ੍ਰੋਸੀਜਰ ਹੈਗਾ ਉਹਨੂੰ ਪੂਰਾ ਕਰਦੇ ਨੇ ਤੇ ਜਿਵੇਂ ਸਰ ਇਹ ਜਿਵੇਂ ਐਕਟਿਵਾ ਵਗੈਰਾ ਚੋਰੀ ਕਰਦੇ ਇਹ ਮੋਬਾਈਲ ਕਿਤੇ ਨਾ ਕਿਤੇ ਤਾਂ ਵੇਚਦੇ ਹੋਣੇ ਇਹ ਸਾਰੀਆਂ ਪਾਰਟ ਆਫ ਇਨਵੈਸਟੀਗੇਸ਼ਨਸ ਆਈਆਂ ਜੇ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਇਸੇ ਚੀਜ਼ ਤੇ ਪੁੱਛਗਛ ਕੀਤੀ ਜਾਏਗੀ ਕਿ ਕਿੱਥੋਂ ਚੋਰੀ ਹੋਈ ਆ ਕੀ ਨੰਬਰ ਹੈਗਾ ਕਿੱਥੇ ਅੱਗੇ ਜਾਣਾ ਸੀਗਾ ਇਹਨਾਂ ਨੇ ਪਹਿਲੀਆਂ ਜਿਹੜੀਆਂ ਕੀਤੀਆਂ ਬਾਤ ਤਾਂ ਮੰਨੀਆਂ ਉਹਨਾਂ ਨੂੰ ਵੀ ਇਨ ਡੈਪਥ ਜੜੇ ਹੈਗਾ ਹੋਰ ਕੀਤੇ ਜਲਦੀ ਜਿਦਵੇਂ ਜਾਣਕਾਰੀ ਆਏਗੀ ਤੁਹਾਡਾ ਪ੍ਰਸੰਨ ਜੀ ਹਾਲ ਅਸੀਂ ਪੰਜ ਫੜੇ ਨੇ ਇਹਨਾਂ ਦੀ ਪੁੱਛਗਛ ਦੌਰਾਨ ਇਹਨਾਂ ਦਾ ਲੱਗਦਾ ਇੱਕ ਦੋ ਵਿਅਕਤੀ ਹੋਰ ਵੀ ਇਹਨਾਂ ਦੇ ਨਾਲ ਸ਼ਾਮਿਲ ਤਰੀਸ਼ਾ ਉਹਨਾਂ ਨੂੰ ਵੀ ਜਲਦੀ ਫੜੇਗਾ ਨਾ ਨਹੀਂ ਮੈਂ ਦੱਸ ਸਕਦਾ ਕਿਉਂਕਿ ਫਿਰ ਉਹ ਥੋੜਾ ਸੂਚੇਤ ਹੋ ਜੇ ਜਿਹੜੀਆਂ ਫੀਮੇਲ ਸਨੀਆਂ ਤਰੇ ਉਹਨਾਂ ਦੇ ਨਾਲ ਇਹਨਾਂ ਦੀ ਆਪਸੀ ਰਿਸ਼ਤੇਦਾਰੀ ਹੈ ਜਾਂ ਫਿਰ ਤੱਕ ਲੈ ਇਹਨਾਂ ਦੀ ਆਪਸੀ ਦੋਸਤੀ ਕਿਵੇਂ ਬਣੀ ਹੈ ਨਾ ਤੱਕ ਕਿਵੇਂ ਕੋਈ ਸਰ ਇਨ ਡੈਪਥ ਆਪਾਂ ਜ਼ਿਆਦਾ ਨਹੀਂ ਹੈ ਨਾ ਬਾਰੇ ਕੁਝ ਵੀ ਕਮੈਂਟ ਕਰ ਸਕਦੇ ਬਟ ਇਹ ਹੈਗਾ ਕਿ ਇਹ ਇਹਨਾਂ ਦੇ ਗਰੋ ਦੇ ਮੈਂਬਰ ਸੀਗੇ ਇਹ ਇੱਕ ਤਰੀਕੇ ਦਾ ਆਪਾਂ ਮੈਂਬਰ ਕਹਿ ਸਕਦੇ ਐਸੋਸੀਏਟ